ਜੋ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਨਾਲ ਕੀਤਾ, ਬਹੁਤ ਗਲਤ ਕੀਤਾ ਗਾ। ਇੱਕ ਤਾਂ ਸਰਕਾਰ ਨੇ ਜਿਹੜੀ ਕਾਰਵਾਈ ਕੀਤੀ ਹੈ ਬਿਕਰਮ ਸਿੰਘ ਬਿਕਰਮ ਸਿੰਘ ਮਜੀਠੀਏ 'ਤੇ ਕੀਤੀ ਆ, ਉਹ ਸਵੇਰੇ ਕੀਤੀ ਆ, ਬਿਨਾਂ ਦੱਸੇ ਕੀਤੀ ਹੈਗੀ। ਵਿਜੀਲੈਂਸ ਦੀ ਟੀਮ ਘਰੇ ਜਾਂਦੀ ਹੈ ਸਵੇਰੇ ਅਤੇ ਸਵੇਰੇ ਹੀ ਉਹਨਾਂ 'ਤੇ ਰੇਡ ਮਾਰਦੀ ਹੈਗੀ। ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਬਜ਼ੁ ਜਿਹੜੀ ਬਜ਼ੁਰਗ ਉਹਨਾਂ ਦੀ ਸੱਸ ਸੀ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਗਾ ਅਤੇ ਬਹੁਤ ਗਲਤ ਕੀਤਾ ਸਰਕਾਰ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਕਿਹੜਾ ਭੱਜਣ ਲੱਗਿਆ ਸੀਗਾ, ਉਹ ਇੱਥੇ ਹੀ ਹੈਗਾ ਪੰਜਾਬ ਦੇ ਵਿੱਚ, ਕਦੋਂ ਵੀ ਗ੍ਰਿਫਤਾਰ ਕਰ ਸਕਦੇ ਸੀਗੇ। ਸਵੇਰੇ ਸਵੇਰੇ ਅਗਲੇ ਨੂੰ ਤੰਗ ਪਰੇਸ਼ਾਨ ਕੀਤਾ, ਹੈ ਨਾ। ਭਾਵੇਂ ਉਹਦੀ ਚਿੱਟੇ ਦੇ ਵਿੱਚ ਕਿੰਨੀਆਂ ਹੀ ਪੇਸ਼ੀਆਂ ਪੈ ਚੁੱਕੀਆਂ ਨੇ ਪਹਿਲਾਂ, ਕਿੰਨੇ ਟਾਈਮ ਦਾ ਇਹ ਮਸਲਾ ਚੱਲੀ ਜਾਂਦਾ, ਪਰ ਹਜੇ ਤੱਕ ਸਰਕਾਰ ਤੋਂ ਉਹਨੂੰ ਕੋਈ ਸਜ਼ਾ ਤਾਂ ਦਵਾਈ ਨਹੀਂ ਗਈ, ਠੀਕ ਆ। ਜੇ ਚਿੱਟੇ ਦਾ ਸੌਦਾਗਰ ਹੁੰਦਾ, ਅੱਜ ਨੂੰ ਉਹਨੂੰ ਸਜ਼ਾ ਮਿਲ ਜਾਂਦੀ, ਠੀਕ ਹੈ। ਉਹ 'ਤੇ ਕਾਰਵਾਈ ਕੀਤੀ ਜਾ ਰਹੀ ਹੈ, ਬਹੁਤ ਗਲਤ ਪਤੰਗ 'ਤੇ ਪਰੇਸ਼ਾਨ ਉਹਨੂੰ ਬਿਨਾਂ ਗੱਲ ਤੋਂ ਕੀਤਾ ਜਾ ਰਿਹਾ ਹੈਗਾ। ਹੁਣ ਜਿਹੜਾ ਉਹ 'ਤੇ ਕੇਸ ਪਿਆ ਹੈਗਾ ਮਜੀਠੀਏ 'ਤੇ, ਉਹ ਚਿੱਟੇ ਦਾ ਨਹੀਂ ਪਿਆ ਹੈਗਾ, ਉਹ ਉਹਦੀ ਆਮਦਨ ਦਾ ਪਿਆ ਵੀ ਉਹਨੇ ਇੰਨੇ ਪੈਸੇ ਕ ਲਿਆਂਦੇ ਕਿੱਥੋਂ, ਵੀ ਉਹਦੀ ਆਮਦਨ ਦੇ ਕੀ ਸਰੋਤ ਨੇਗੇ ਅਤੇ ਇੰਨੇ ਪੈਸੇ ਆਏ ਕਿੱਥੋਂ ਨੇਗੇ, ਇਹ ਕੇਸ ਉਹਦੇ 'ਤੇ ਪਾਇਆ ਗਿਆ ਗਾ, ਨਾ ਕਿ ਚਿੱਟੇ ਦਾ ਪਾਇਆ ਗਾ। ਕਈ ਲੋਕ ਹੁਣ ਕਹਿੰਦੇ ਨੇ ਵੀ ਬਿਕਰਮ ਸਿੰਘ ਮਜੀਠੀਏ 'ਤੇ ਚਿੱਟੇ ਦਾ ਕੇਸ ਪਾਇਆ ਹੋਇਆ। ਚਿੱਟੇ ਦਾ ਕੇਸ ਨਹੀਂ ਪਿਆ ਉਹ 'ਤੇ, ਉਹਦੇ ਆਮਦਨ ਦਾ ਕੇਸ ਪਿਆ ਹੋਇਆ ਹੈਗਾ ਵੀ ਉਹਦੀ ਆਮਦਨ ਕਿੱਥੋਂ ਕਿ ਕਿੰਨੀ ਵੱਧ ਹੋਈ ਆ, ਕਿੰਨੇ ਪੈਸੇ ਵੱਧ ਨੇ ਉਹਦੀ ਆਮਦਨ ਦੇ ਸਰੋਤਾਂ ਤੋਂ, ਉਹਦਾ ਕੇਸ ਹੈਗਾ। ਚਿੱਟੇ ਚੁੱਟੇ ਦਾ ਕੋਈ ਕੇਸ ਨਹੀਂ ਹੈਗਾ। ਮੇਰੇ ਹਿਸਾਬ ਨਾਲ ਉਹਨੂੰ ਜਿਵੇਂ ਸੱਤ ਦਿਨ ਦੇ ਰਿਮਾਂਡ 'ਤੇ ਭੇਜਿਆ ਹੋਇਆ ਹੈਗਾ, ਤਾਂ ਛੇਤੀ ਉਹ ਬਾਹਰ ਆ ਜਾਊਗਾ, ਕਿਉਂਕਿ ਪਹਿਲਾਂ ਵੀ ਸਰਕਾਰ ਨੇ ਫੁੱਲ ਜ਼ੋਰ ਲਾ ਕੇ ਦੇਖ ਲਿਆ, ਪੂਰਾ ਵੱਡਾ ਜਿੰਨਾ ਹੋ ਸਕਿਆ ਸਰਕਾਰ ਤੋਂ ਫੁੱਲ ਜ਼ੋਰ ਲੱਗਿਆ ਗਾ, ਪਰ ਕੁਝ ਨਹੀਂ ਹੋਇਆ। ਜਿਹੜਾ ਇਹਨਾਂ ਦਾ ਭਗਵੰਤ ਮਾਨ ਦਾ ਗੁਰੂ ਆ ਕੇਜਰੀਵਾਲ, ਉਹ ਵੀ ਲੱਖੇ ਸਿਧਾਣੇ ਤੋਂ ਮਾਫੀ ਮੰਗ ਚੁੱਕਿਆ। ਲੱਖਾ ਸਿਧਾਣਾ ਨਹੀਂ, ਸੌਰੀ, ਮਜੀਠੀਏ ਤੋਂ ਮਜੀਠੀਏ ਤੋਂ ਇਹਨਾਂ ਦਾ ਜਿਹੜਾ ਕੇਜਰੀਵਾਲ ਹੈਗਾ, ਉਹ ਮਾਫੀ ਮੰਗ ਚੁੱਕਿਆ ਗਾ। ਕਹਿੰਦਾ ਵੀ ਮੈਥੋਂ ਗਲਤੀ ਹੋ ਗਈ, ਮੈਂ ਮੈਨੂੰ ਮੈਥੋਂ ਕਿਹਾ ਗਿਆ ਵੀ ਤੁਸੀਂ ਚਿੱਟੇ ਦੇ ਸੌਦਾਗਰ ਨੂੰ ਚਿੱਟਾ ਵੇਚਦੇ ਹੋਗੇ, ਠੀਕ ਹੈ। ਜਦੋਂ ਇਹਨਾਂ ਦਾ ਗੁਰੂ ਮੰਗ ਮੰਗ ਚੁੱਕਿਆ ਗਿਆ, ਫਿਰ ਸਰਕਾਰ ਕਾਹਦਾ ਰੌਲਾ ਪਾਈ ਜਾਂਦੀ ਹੈ ਵੀ ਅਸੀਂ ਮਜੀਠੀਏ ਦੀ ਕਾਰਵਾਈ ਕਰਤੀ, ਕਾਰਵਾਈ ਕਾਰਵਾਈ ਕਰਤੀ। ਕੁਝ ਨਹੀਂ ਹੁੰਦਾ, ਮਜੀਠੀਆ ਥੋੜ੍ਹੇ ਟਾਈਮ ਵਿੱਚ ਹੀ ਬਾਹਰ ਆ ਜਾਊਗਾ। ਸੱਤ ਦਿਨ, ਸੱਤ ਅੱਠ ਦਿਨ ਰੱਖਣਗੇ, ਮਹੀਨਾ ਰੱਖਣਗੇ ਜੇਲ੍ਹ ਦੇ ਵਿੱਚ ਵੱਧ ਤੋਂ ਵੱਧ, ਛੇਤੀ ਬਾਹਰ ਆ ਜਾਊਗਾ। ਫਿਰ ਉਹਨੇ ਮੁੱਛਾਂ ਨੂੰ ਤਾਓ ਐਂ ਕਰਨਾ ਤਾਂ ਇਹ ਕੁਛ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਤਾਂ ਕਾਂਗਰਸੀਆਂ ਨੇ ਉਹਦੇ ਨਾਲ ਮਿਲ ਕੇ ਪੈਸੇ ਖਾਧੇ ਆ, ਫਿਰ ਅਕਾਲੀ ਅਕਾਲੀ ਦਲ ਵਾਲਿਆਂ ਨੇ ਵੀ ਖਾਧੇ ਆ ਉਦੋਂ ਪੈਸੇ ਮਿਲ ਕੇ ਉਹਦੇ ਨਾਲ, ਕਾਂਗਰਸੀਆਂ ਨੇ ਵੀ ਖਾਧੇ, ਹੁਣ ਝਾੜੂ ਵਾਲਿਆਂ ਨੇ ਵੀ ਖਾਧੇ ਆ। ਭਗਵੰਤ ਮਾਨ ਜੇ ਇੰਨਾ ਗਾ, ਇੰਨਾ ਹੀ ਉਹ ਹੈਗਾ ਸਹੀ ਮੁੱਖ ਮੰਤਰੀ ਆ, ਤਾਂ ਜਿਹੜੀ ਆਪਦੀ ਮੁੱਖ ਮੰਤਰੀ ਹੈਗਾ, ਆਪਦੀ ਜਿਹੜੀ ਪਾਰਟੀ ਦੇ ਐਮ ਐਲ ਏ ਨੇ ਜਿਹੜੇ ਹੁਣ ਵੀ ਚਿੱਟੇ 'ਚ ਮਿਲੇ ਹੋਏ ਨੇਗੇ, ਉਹਨਾਂ 'ਤੇ ਕਾਰਵਾਈ ਕਰੇ।
ਰਿਸ਼ਵਤਖੋਰੀ ਕਰ ਰਹੇ ਨੇਗੇ, ਉਹਨਾਂ 'ਤੇ ਕਾਰਵਾਈ ਕਰੇ। ਹੋਰ ਬਥੇਰੇ ਐਮ ਐਲ ਏ ਨੇ ਜਿਹੜੇ ਕੋਠੀਆਂ ਬਣਾ ਰਹੇ ਨੇ ਰੋਡਾਂ 'ਤੇ, ਤੇ ਤੁਹਾਨੂੰ ਵੀ ਪਤਾ ਵੀ ਕੋਠੀ ਕਿਹਦੀ ਬਣ ਰਹੀ ਹੈਗੀ, ਕਿਵੇਂ ਆਮ ਘਰਾਂ ਦੇ ਲੋਕ ਖਾਸ ਹੋਈ ਜਾਂਦੇ ਨੇਗੇ, ਉਹਨਾਂ 'ਤੇ ਕਾਰਵਾਈ ਕਰੇ। ਮਜੀਠੀਆ ਨਾਲ ਪੰਗਾ ਲੈ ਕੇ ਬਸ ਪੰਜਾਬ ਦੀਆਂ ਨਜ਼ਰਾਂ ਵਿੱਚ ਐਂ ਚਾਹੁੰਦਾ ਵੀ ਮੈਂ ਹੀਰੋ ਬਣ ਜਾਂ, ਹੀਰੋ ਨਹੀਂ ਬਣਦਾ ਹੈਗਾ। ਦੋ ਹਜ਼ਾਰ ਸਤਾਈ 'ਚ ਤੈਨੂੰ ਪਤਾ ਲੱਗ ਜੂਗਾ ਕਿੰਨਾ ਕੁ ਤੂੰ ਹੀਰੋ ਆ, ਠੀਕ ਹੈ। ਬਾਕੀ ਤੁਹਾਡੇ ਮਜੀਠੀਏ ਬਾਰੇ ਕੀ ਵਿਚਾਰ ਨੇਗੇ, ਜ਼ਰੂਰ ਦੱਸਣਾ ਬਿਕਰਮ ਸਿੰਘ ਮਜੀਠੀਆ ਬਾਰੇ। ਅਤੇ ਵੀਡੀਓ ਫੇਰ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ, ਧੰਨਵਾਦ।